ਪੇਸ਼ ਹੈ ਰਮਨਦੀਪ ਵਿਰਕ ਦੀ ਕਹਾਣੀ ਚਲੋ ਛੱਡੋ। I like that type of man. ਆਹੀ ਤਾਂ ਹੁੰਦਾ ਬੰਦਾ ਹੋਣਾ। ਮੇਰੇ ਮੂੰਹੋਂ ਇੱਕਦਮ ਇਹੋ ਨਿਕਲਿਆ ਜਦੋਂ ਸ਼ੀਨੂ ਨੇ ਆਪਣੀ ਕੋਈ ਪੁਰਾਣੀ ਗੱਲ ਦੱਸੀ। ਉਹਨੇ ਤਾਂ ਬੇਸ਼ੱਕ ਆਪਣਾ ਹੀ ਦਰਦ ਦੱਸਿਆ, ਪਰ ਮੈਨੂੰ ਉਸ ਦਾ ਦੂਜਾ ਸਿਰਾ ਆਪਣੀ ਛਾਤੀ ਵਿੱਚ ਚੁੱਭਦਾ ਮਹਿਸੂਸ ਹੋਇਆ। ਮੈਂ ਉਹਦੀ ਗੱਲ ਪੂਰੇ ਧਿਆਨ ਨਾਲ ਸੁਣੀ। ਗੱਲ ਸੁਣਾ ਕੇ ਕਹਿੰਦੀ, ਨਹੀਂ ਹੁਣ ਤਾਂ ਮੈਂ ਠੀਕ ਹਾਂ, ਨਾਰਮਲ ਹਾਂ, ਪਰ ਉਹਨਾਂ ਦਿਨਾਂ 'ਚ ਬਲਕਿ ਪੂਰੇ ਛੇ ਮਹੀਨੇ ਬਹੁਤ ਹੀ ਪਰੇਸ਼ਾਨ ਰਹੀ, ਡਿਪਰੈਸਡ ਰਹੀ। ਮੈਨੂੰ ਇੱਕ ਪਲ ਲਈ ਸ਼ੀਨੂ ਤੇ ਤਰਸ ਜਿਹਾ ਆਇਆ, ਪਰ ਨਹੀਂ, ਤਰਸ ਨਹੀਂ ਕਰਨਾ, ਹਮਦਰਦੀ ਕਰਨੀ ਆ ਜਾਂ ਤਸੱਲੀ ਦੇਣੀ ਆ। ਇਹ ਦੋ ਗੱਲਾਂ ਮੈਂ ਆਪਣੇ ਆਪ ਨੂੰ ਹੀ ਕਹੀਆਂ ਉਸੇ ਵੇਲੇ। ਪਰ ਜਦੋਂ ਤੋਂ ਸ਼ੀਨੂ ਨੇ ਮੈਨੂੰ ਇਹ ਗੱਲ ਸੁਣਾਈ ਤਾਂ ਮੇਰੀ ਆਪਣੀ ਹੀ ਕਹੀ ਗੱਲ ਮੈਨੂੰ ਝੂਠਿਆਂ ਪਵਾਉਣ ਲੱਗੀ। ਮੈਂ ਵੀ ਤਾਂ ਕਈ ਵਾਰ ਕਹਿ ਦਿੰਨੀ ਆ ਸ਼ੀਨੂ ਨੂੰ ਕਿ ਆਪਣੀ ਜ਼ਿੰਦਗੀ 'ਚ ਕੋਈ ਅਜਿਹਾ ਮੇਲ ਦੋਸਤ ਜ਼ਰੂਰ ਹੋਣਾ ਚਾਹੀਦਾ ਜਿਸ ਨਾਲ ਆਪਾਂ ਆਪਣੀ ਗੱਲ ਆਰਾਮ ਨਾਲ ਕਰ ਸਕਦੇ ਹੋਈਏ, ਤੇ ਉਹ ਵੀ ਅਜਿਹਾ ਦੋਸਤ ਜੋ ਦੋਸਤੀ ਦਾ ਮਤਲਬ ਸਮਝਦਾ ਹੋਵੇ ਤੇ ਸੰਜੀਦਗੀ ਨਾਲ ਇਸ ਰਿਸ਼ਤੇ ਨੂੰ ਨਿਭਾਉਣਾ ਜਾਣਦਾ ਹੋਵੇ। ਪਰ ਅੱਜ ਜਦੋਂ ਉਹਨੇ ਆਪਣੀ ਗੱਲ ਮੈਨੂੰ ਸੁਣਾਈ ਤਾਂ ਮੈਂ ਹੀ ਉਹਦੇ ਵਿਰੋਧ 'ਚ ਖੜ੍ਹ ਗਈ। ਕਿੰਨੀ ਉਤਾਵਲੀ ਸੀ ਵਿਚਾਰੀ ਮੈਨੂੰ ਗੱਲ ਸੁਣਾਉਣ ਲਈ, ਤੇ ਮੈਂ ਮੈਂ ਗੱਲ ਹੋਰ ਹੀ ਪਾਸੇ ਤੋਰ ਦਿੱਤੀ। ਇਹੀ ਤਾਂ ਹੁੰਦਾ ਬੰਦਾ ਹੋਣਾ। ਤੇ ਉਹਦੀ ਗੱਲ ਸੁਣ ਕੇ ਮੈਂ ਕਿੰਨੇ ਹੀ ਦਿਨ ਉਸ ਆਦਮੀ ਬਾਰੇ ਸੋਚਦੀ ਰਹੀ। ਜੀ ਕਰੇ ਉਹਨੂੰ ਮਿਲ ਕੇ ਦਿਲ ਦੀ ਗੱਲ ਕਹਾਂ, ਪਰ ਮੈਂ ਆਪਣੇ ਦਿਲ ਨੂੰ ਬੁਰੀ ਤਰ੍ਹਾਂ ਝਿੜਕਤਾ ਕਿ ਨਾ ਸੋਚ। ਬਹੁਤ ਵਾਰ ਇਉਂ ਹੁੰਦਾ, ਮੈਂ ਵਿਚਾਰੇ ਆਪਣੇ ਦਿਲ ਨਾਲ ਹਮੇਸ਼ਾ ਧੱਕਾ ਕਰਦੀ ਹਾਂ। ਇਹਦੀ ਗੱਲ ਸੁਣ ਕੇ ਵੀ ਨਹੀਂ ਸੁਣਦੀ। ਮੈਨੂੰ ਬਹੁਤ ਬਦਦੁਆਵਾਂ ਦਿੰਦਾ ਹੋਣਾ ਇਹ ਵਿਚਾਰਾ ਮੇਰਾ ਦਿਲ। ਚਲੋ ਛੱਡੋ, ਇਹ ਪੂਰੀ ਗੱਲ ਬਾਅਦ 'ਚ ਸਹੀ। ਪਹਿਲਾਂ ਰੋਟੀ ਪਾਣੀ ਬਣਾਉਣ ਦੀ ਸੋਚਾਂ ਕਿ ਕਿਹੜੀ ਕਿਹੜੀ ਸਬਜ਼ੀ ਜਲਦੀ ਬਣ ਸਕਦੀ ਹੈ, ਤੇ ਉਹ ਵੀ ਇੱਕ ਘੰਟੇ ਦੇ ਅੰਦਰ ਅੰਦਰ। ਮੇਰੇ ਕੋਲ ਪੂਰਾ ਇੱਕ ਘੰਟਾ ਹੀ ਹੈ। ਉਹਦੇ 'ਚ ਮੈਂ ਦੋ ਬੈੱਡਰੂਮ, ਇੱਕ ਲੌਬੀ ਤੇ ਇੱਕ ਡਰਾਇੰਗ ਰੂਮ 'ਚ ਨਿਗਾਹ ਮਾਰਨੀ ਹੈ। ਦੇਖਣਾ ਕਿ ਬੈੱਡ ਸ਼ੀਟਸ ਬਦਲਣ ਵਾਲੀਆਂ ਤਾਂ ਨਹੀਂ, ਲੌਬੀ ਦਾ ਸਾਰਾ ਰੱਖ ਰਖਾਵ ਸਹੀ ਹੈ, ਡਰਾਇੰਗ ਰੂਮਸ ਦਾ ਫਰਨੀਚਰ ਸਭ ਓਕੇ ਆ ਨਾ। ਹੁਣੇ ਤਾਂ ਅਜੇ ਬੱਚੇ ਸਕੂਲ ਭੇਜੇ ਨੇ, ਭਾਂਡਾ ਟਿੰਡਾ ਵੀ ਨਹੀਂ ਸਾਂਭਿਆ ਜਾਂਦਾ ਸੀ ਕਿ ਫੋਨ 'ਤੇ ਹੱਬੀ ਦਾ ਆਰਡਰ ਆ ਗਿਆ। ਇੱਕ ਘੰਟੇ ਤੱਕ ਭੂਆ ਹੁਣੀ ਆਉਂਦੇ ਨੇ, ਉਹਨਾਂ ਅਗਾਂਹ ਨਵੀਂ ਦੇ ਸਹੁਰੀਂ ਜਾਣਾ। ਮੇਰੇ ਅੱਛਾ ਕਹਿਣ ਤੋਂ ਪਹਿਲਾਂ ਹੀ ਅਗਲਾ ਫਰਮਾਨ, ਨਵੀਂ ਦਾ ਸਾਲਾ ਤੇ ਉਹਦਾ ਕੋਈ ਹੋਰ ਰਿਸ਼ਤੇਦਾਰ ਵੀ ਨਾਲ ਹੈ, ਦੁਪਹਿਰ ਦੀ ਰੋਟੀ ਖਾ ਕੇ ਜਾਣਗੇ। ਤੂੰ ਦੇਖ ਲਈਂ, ਜੇ ਕੁਝ ਚਾਹੀਦਾ ਤਾਂ ਫੋਨ ਕਰਕੇ ਮੋੜ ਵਾਲੇ ਤੋਂ ਮੰਗਾ ਲਈਂ। ਗੱਲ ਅਜੇ ਚੱਲ ਹੀ ਰਹੀ ਸੀ ਤੇ ਮੈਂ ਓਕੇ ਓਕੇ ਕਹਿ ਕੇ ਫੋਨ ਰੱਖਤਾ।
ਮੈਨੂੰ ਲੱਗਿਆ ਕਿ ਪੰਜ ਮਿੰਟ ਵੀ ਖਰਾਬ ਨਾ ਕਰਾਂ ਤੇ ਆਪਣਾ ਕੰਮ ਨਿਬੇੜਾਂ। ਇਹ ਕਿਹੜਾ ਅੱਜ ਦੀ ਕੋਈ ਨਵੀਂ ਗੱਲ ਹੈ, ਮੇਰੇ ਘਰ ਦਾ ਤਾਂ ਇਹ ਨਿੱਤ ਦਾ ਹੀ ਹਾਲ ਹੈ। ਕੋਈ ਹਫ਼ਤਾ ਹੀ ਭਾਵੇਂ ਖਾਲੀ ਜਾਂਦਾ ਹੋਵੇ ਜਦੋਂ ਕੋਈ ਰਿਸ਼ਤੇਦਾਰ ਨਹੀਂ ਆਉਂਦਾ। ਹਫ਼ਤਾ ਵੀ ਉਦੋਂ ਦਾ ਹੋਇਆ ਜਦੋਂ ਦੀ ਮੈਂ ਥੋੜ੍ਹੀ ਸਖਤ ਹੋਈ ਹਾਂ, ਨਹੀਂ ਤਾਂ ਇਹ ਹਰ ਰੋਜ਼ ਜਾਂ ਦੂਜੇ ਦਿਨ ਦੀ ਗੱਲ ਹੁੰਦੀ ਸੀ। ਲੋਕੀਂ ਵੀ ਹੱਦ ਹੀ ਕਰਦੇ ਆ, ਪੁੱਛਦੇ ਹੀ ਨਹੀਂ ਕਿ ਤੁਸੀਂ ਕਿਤੇ ਜਾਣਾ ਤਾਂ ਨਹੀਂ, ਕੋਈ ਤੁਹਾਡੇ ਬੱਚਿਆਂ ਦਾ ਇਮਤਿਹਾਨ ਤਾਂ ਨਹੀਂ, ਕੋਈ ਬਿਮਾਰ ਸ਼ਮਾਰ ਵੀ ਹੋ ਸਕਦਾ, ਪਰ ਨਹੀਂ, ਮੂੰਹ ਚੁੱਕੀ ਤੁਰੇ ਆਉਣਗੇ। ਆਪਣੇ ਸੌ ਕੰਮ ਛੱਡ ਕੇ ਐਵੇਂ ਝੂਠੀ ਜਿਹੀ ਸਮਾਈਲ ਨਾਲ ਉਹਨਾਂ ਅਣਚਾਹਿਆਂ ਦਾ ਸਵਾਗਤ ਕਰਨਾ ਪੈਂਦਾ। ਵੈਸੇ ਇਹ ਸਾਰਾ ਮੇਰਾ ਹੀ ਕਸੂਰ ਹੈ ਜਾਂ ਮੇਰੇ ਸੁਭਾਅ ਦਾ ਕਿ ਜਦੋਂ ਕੋਈ ਸਾਡੇ ਘਰ ਆਉਂਦਾ ਤੇ ਜਿੰਨਾ ਚਿਰ ਵੀ ਉਹ ਮਹਿਮਾਨ ਬਣ ਕੇ ਰਹਿੰਦੇ ਆ ਤਾਂ ਪਰਫੈਕਟ ਮਹਿਮਾਨ ਨਵਾਜ਼ੀ ਕਰਦੀ ਹਾਂ। ਕਰਨੀ ਵੀ ਚਾਹੀਦੀ ਹੈ, ਪਰ ਗੁੱਸਾ ਉਦੋਂ ਆਉਂਦਾ ਜਦੋਂ ਥੱਕੀ ਟੁੱਟੀ ਵੀ ਮੈਂ ਆਪਣੇ ਹੱਬੀ ਨੂੰ ਨਜ਼ਰ ਨਹੀਂ ਆਉਂਦੀ। ਉਹ ਤਾਂ ਖੁਸ਼ ਹੁੰਦਾ ਜਦੋਂ ਅਗਲੇ ਇਹਦੇ ਅੱਗੇ ਮੇਰੀ ਤਾਰੀਫ ਕਰਦੇ ਆ ਕਿ ਤੇਰੀ ਵਾਈਫ ਵਰਗੀ ਕੋਈ ਨਹੀਂ, ਬਹੁਤ ਮਿਲਣਸਾਰ ਹੈ, ਖਿੜੇ ਮੱਥੇ ਮਿਲਦੀ ਹੈ, ਸੋ ਨਾਈਸ ਆਫ ਹਰ, ਤੂੰ ਬਹੁਤ ਲੱਕੀ ਹੈ, ਇਹੋ ਜਿਹੀ ਵਾਈਫ ਮਿਲੀ ਹੈ, ਬਲਾ ਬਲਾ ਬਲਾ। ਆਪਣੇ ਪੇਕਿਆਂ ਦੇ ਤਾਂ ਮੈਂ ਆਪ ਹੀ ਨਹੀਂ ਜਾਂਦੀ ਬਹੁਤਾ। ਜਦੋਂ ਕਦੇ ਇੱਜ਼ਤ ਮਾਣ ਨਾਲ ਬੁਲਾਉਂਦੇ ਐ ਜਾਂ ਕੋਈ ਖਾਸ ਫੰਕਸ਼ਨ ਹੁੰਦਾ ਤੇ ਜਾਣਾ ਜ਼ਰੂਰੀ ਹੋ ਜਾਂਦਾ, ਉਦੋਂ ਹੀ ਜਾਈਦਾ। ਇਉਂ ਤਾਂ ਕਦੇ ਵੀ ਨਹੀਂ ਕੀਤਾ ਕਿ ਉੱਧਰੋਂ ਲੰਘਣ ਲੱਗੇ ਸੀ ਸੋਚਿਆ ਮਿਲ ਜਾਈਏ। ਸਾਰੇ ਆਪਣੇ ਵਰਗੇ ਹੀ ਹੁੰਦੇ ਐ। ਮੈਂ ਤਾਂ ਕਈ ਵਾਰ ਚਾਹ ਕੇ ਵੀ ਨਹੀਂ ਜਾਂਦੀ। ਮੈਨੂੰ ਕਹਿ ਵੀ ਦਿੰਦੇ ਨੇ ਕਿ ਨਿਰਮੋਹੀ ਹੋ ਗਈ, ਪਰ ਕੀ ਦੱਸਾਂ ਕਿ ਦਿਲ ਵਿਚਾਰੇ ਦੀ ਤਾਂ ਕਦੇ ਮੈਂ ਮੰਨੀ ਨਹੀਂ। ਖੈਰ, ਇਸੇ ਕਰਕੇ ਉਹ ਵੀ ਬਹੁਤ ਘੱਟ ਆਉਂਦੇ ਨੇ। ਐਵੇਂ ਭਾਵੇਂ ਕੋਈ ਸਾਲ ਛਮਾਹੀ ਗੇੜਾ ਮਾਰੇ। ਬਾਕੀ ਮੈਂ ਵੀ ਬਹੁਤ ਬਿਜ਼ੀ ਹੁੰਦੀ ਹਾਂ। ਉਹਨਾਂ ਨੂੰ ਪਤਾ ਵੀ ਮੇਰਾ ਹੱਬੀ ਸੋਸ਼ਲ ਬਹੁਤ ਆ, ਉਹਦਾ ਹੀ ਮੇਲਾ ਗੇਲਾ ਸੂਤ ਨਹੀਂ ਆਉਂਦਾ। ਪਰ ਮੈਂ ਇਹ ਗੱਲ ਉਹਨਾਂ ਨੂੰ ਕਦੇ ਦੱਸੀ ਨਹੀਂ, ਉਹਨਾਂ ਨੂੰ ਪਤਾ ਹੀ ਹੈ। ਦੂਜੀ ਗੱਲ, ਮੈਂ ਵੀ ਬਹੁਤੀ ਸਿਆਣੀ, ਕੰਮਕਾਜੀ ਤੇ ਪੜ੍ਹੀ ਲਿਖੀ ਨੂੰਹ ਧੀ ਦੇ ਫਰਜ਼ ਨਿਭਾਉਣ 'ਚ ਐਨੀ ਖੁੱਭ ਗਈ ਕਿ ਆਪਣਾ ਆਪ ਜਿਵੇਂ ਰੋਲ ਹੀ ਲਿਆ। ਰੋਲਣਾ ਤਾਂ ਹੈਗਾ ਹੀ ਸੀ, ਵੱਡਾ ਖਾਨਦਾਨ, ਵੱਡੀ ਜਾਇਦਾਦ ਵਾਲਾ ਘਰ ਜੋ ਮਿਲਿਆ ਏ ਮੈਨੂੰ। ਰੋਲਣਾ ਸ਼ਬਦ ਤਾਂ ਮੈਂ ਆਪੇ ਬਣਾ ਲਿਆ, ਇਹ ਤਾਂ ਸਾਡੀ ਅਮੀਰੀ ਹੈ ਅਸਲ 'ਚ। ਢੇਰ ਸਾਰਾ ਗਹਿਣਾ ਗੱਟਾ, ਸੁੱਚੀ ਜ਼ਰੀ ਵਾਲੇ ਸੂਟ ਤੇ ਸੁੱਚੀ ਜ਼ਰੀ ਦੀਆਂ ਹੀ ਜੁੱਤੀਆਂ ਤੇ ਹੋਰ ਬਥੇਰਾ ਕੁਛ ਹੁੰਦਾ ਸਾਡੇ ਕੋਲੇ। ਚਲੋ ਛੱਡੋ, ਮੈਂ ਕਿੱਧਰ ਨੂੰ ਤੁਰ ਪਈ। ਹੁਣ ਤਾਂ ਸੱਤ ਅੱਠ ਸਾਲ ਹੋ ਗਏ ਸਾਨੂੰ ਇਸ ਸ਼ਹਿਰ 'ਚ ਰਹਿੰਦਿਆਂ। ਹੱਬੀ ਦੀ ਹੀ ਇੱਛਾ ਸੀ ਕਿ ਜਿਸ ਸ਼ਹਿਰ 'ਚ ਉਹਨਾਂ ਆਪਣੀ ਸਟੱਡੀ ਕੀਤੀ ਸੀ ਤੇ ਜਿਸ ਸ਼ਹਿਰ 'ਚ ਜੌਬ ਮਿਲੀ ਉੱਥੇ ਹੀ ਰਿਹਾਇਸ਼ ਕਰਨੀ, ਤੇ ਇੱਥੇ ਇਕੱਲਾ ਮੇਰਾ ਹੱਬੀ ਮੈਥੋਂ ਸੂਤ ਨਹੀਂ ਆਉਂਦਾ। ਸੂਤ ਤਾਂ ਮੈਂ ਕੀ ਕਰਨਾ ਇਸ ਨੂੰ, ਦੇਖਣ ਨੂੰ ਤਾਂ ਬਹੁਤ ਵਧੀਆ, ਲੰਮਾ ਸਲੰਮਾ ਸੋਹਣਾ, ਚੰਗੀ ਡੀਲ ਡੋਲ ਵਾਲਾ, ਚੰਗੇ ਪੈਸੇ ਟਕੇ ਵਾਲਾ।
ਜਿਹੋ ਜਿਹਾ ਹਰ ਕੁੜੀ ਨੂੰ ਚਾਹੀਦਾ ਆਪਣੇ ਲਈ, ਤੇ ਮੈਨੂੰ ਪਿਆਰ ਵੀ ਬਹੁਤ ਜਤਾਉਂਦਾ। ਡਿਊਟੀ ਜਾਣ ਲੱਗਾ ਵੀ ਘੁੱਟ ਕੇ ਪਿਆਰ ਕਰਕੇ ਜਾਂਦਾ, ਮਜਾਲ ਹੈ ਕਦੇ ਭੁੱਲ ਜਾਵੇ। ਪਰ ਜਦੋਂ ਮਹੀਨੇ 'ਚ ਇੱਕ ਵਾਰ ਹਫ਼ਤੇ ਭਰ ਲਈ ਘਰੋਂ ਬਾਹਰ ਜਾਂਦਾ ਤਾਂ ਫੇਰ ਵੀ ਮਜਾਲ ਹੀ ਹੈ ਕਿ ਕਦੇ ਫੋਨ ਕਰਕੇ ਹਾਲ ਪੁੱਛੇ। ਜਦੋਂ ਘਰ ਹੁੰਦਾ ਉਦੋਂ ਭਾਵੇਂ ਅੱਧੀ ਰਾਤ ਨੂੰ ਮੈਨੂੰ ਕੋਈ ਤਕਲੀਫ ਹੋਵੇ ਤਾਂ ਉਸੇ ਵੇਲੇ ਕਹੂ ਕਿ ਚੱਲ ਜਲਦੀ ਕਰ, ਆਪਾਂ ਡਾਕਟਰ ਦੇ ਚੱਲਦੇ ਆਂ। ਪਰ ਜੇ ਸਵੇਰੇ ਮੈਂ ਕਹਾਂ ਕਿ ਅੱਜ ਮੇਰਾ ਦਿਲ ਠੀਕ ਨਹੀਂ, ਮੇਰਾ ਰੋਣ ਹੀ ਨਿਕਲੀ ਜਾਂਦਾ, ਤੁਹਾਡੇ ਨਾਲ ਬਹੁਤ ਗੱਲਾਂ ਕਰਨ ਨੂੰ ਜੀਅ ਕਰਦਾ, ਤਾਂ ਉਦੋਂ ਕੁਝ ਨਹੀਂ ਬੋਲਦਾ ਤੇ ਨਾ ਹੀ ਕਦੇ ਪੁੱਛਦਾ ਕਿ ਤੂੰ ਕਿਉਂ ਦੁਖੀ ਐ, ਨਾ ਹੀ ਫੋਨ ਕਰਕੇ ਪੁੱਛਦਾ ਕਿ ਸਵੇਰੇ ਤੂੰ ਅਪਸੈਟ ਸੀ, ਹੁਣ ਠੀਕ ਐ। ਫੋਨ ਤਾਂ ਉਦੋਂ ਹੀ ਕਰਦਾ ਜਦੋਂ ਕਿਸੇ ਦੇ ਆਉਣ ਦਾ ਦੱਸਣਾ ਹੋਵੇ ਕਿ ਆਹ ਬਣਾ ਲੈ, ਆਹ ਬਣਾ ਲੈ, ਜਾਂ ਪੁੱਛਦਾ ਹੁੰਦਾ ਮੇਰੀ ਫਲਾਣੀ ਚੀਜ਼ ਕਿੱਥੇ ਹੈ, ਲੱਭ ਕੇ ਰੱਖੀਂ, ਯੇ ਵੋ। ਇਹਦੀ ਸੋਸ਼ਲ ਲਾਈਫ ਹੀ ਇਹੋ ਜਿਹੀ ਹੈ ਕਿ ਕਦੇ ਘਰੇ ਟਿਕਦਾ ਹੀ ਨਹੀਂ। ਦੋਸਤੀਆਂ ਦੀਆਂ ਮਹਿਫਲਾਂ ਦਾ ਕੋਈ ਹਿਸਾਬ ਕਿਤਾਬ ਨਹੀਂ, ਜਿਹੜੇ ਇਹਨੂੰ ਅੱਧੀ ਪੌਣੀ ਰਾਤ ਤੱਕ ਰੋਕੀ ਰੱਖਦੇ ਐ। ਦਫਾ ਹੋਵੇ, ਮੈਂ ਤਾਂ ਹੁਣ ਬਹੁਤਾ ਸੋਚਦੀ ਨਹੀਂ, ਪਰ ਹੁਣ ਜਦੋਂ ਇਹੋ ਜਿਹੀ ਮਹਿਮਾਨ ਨਵਾਜ਼ੀ ਕਰਨੀ ਪੈ ਜੇ ਤਾਂ ਸੱਚੀ ਮੇਰਾ ਸਾਰਾ ਮੂਡ ਅਪਸੈਟ ਹੋ ਜਾਂਦਾ। ਚਲੋ ਛੱਡੋ, ਅੱਧਾ ਘੰਟਾ ਹੋ ਗਿਆ ਹੱਬੀ ਦਾ ਫੋਨ ਆਏ ਨੂੰ। ਅਜੇ ਡਸਟਿੰਗ ਕਰਕੇ, ਚਾਦਰਾਂ ਬਦਲ ਕੇ, ਡਾਈਨਿੰਗ ਟੇਬਲ 'ਤੇ ਸੈਟਿੰਗ ਕਰਕੇ ਮਸਾਂ ਨਹਾਤੀਓਂ ਆ ਕਿ ਬਾਹਰ ਮੁੰਡਾ ਦਹੀਂ ਤੇ ਪਨੀਰ ਦੇਣ ਆ ਗਿਆ। ਮਿਕਸ ਦਾਲ ਕੁੱਕਰ 'ਚ ਰਿੱਝ ਰਹੀ ਹੈ। ਮਸਾਲਾ ਮੈਂ ਇਕੱਠਾ ਹੀ ਬਣਾ ਲੈਣਾ, ਲਸਣ, ਅਦਰਕ, ਪਿਆਜ਼, ਟਮਾਟਰ, ਇਹੀ ਸਾਰਾ ਕੁਝ ਤਾਂ ਪੈਂਦਾ ਦਾਲ ਸਬਜ਼ੀ 'ਚ। ਬਸ ਮੇਰੀ ਆਪਣੀ ਕਲਾਕਾਰੀ ਹੈ ਕਿ ਬਰਾਬਰ ਸਮੇਂ ਉੱਤੇ ਦੋ ਜਾਂ ਤਿੰਨ ਸਬਜ਼ੀਆਂ ਬਣਾ ਲੈਂਦੀ ਹਾਂ। ਪਰ ਅੱਜ ਦਾਲ ਤੇ ਸ਼ਾਹੀ ਪਨੀਰ ਹੀ ਬਣਾਉਣਾ। ਭੂਆ ਹੁਣੀ ਜਲਦੀ 'ਚ ਨੇ ਤੇ ਮੇਰੇ ਲਈ ਸੌਖਾ ਹੈ ਕਹਿਣਾ ਉਹਨਾਂ ਦੱਸਿਆ ਹੀ ਹੋਣਾ, ਨਹੀਂ ਤਾਂ ਚਿਕਨ ਬਣਾਏ ਬਿਨਾਂ ਸਾਡੀ ਆਓ ਭਗਤ ਅਧੂਰੀ ਹੈ। ਸਲਾਦ ਤੇ ਰਾਇਤਾ ਤਾਂ ਮੇਰੇ ਲਈ ਮਿੰਟਾਂ ਦਾ ਕੰਮ ਹੈ। ਕੁਝ ਵੀ ਨਾ ਬਣਿਆ ਹੋਵੇ ਤਾਂ ਵੀ ਰਾਇਤਾ ਤਾਂ ਝਟਪਟ ਰੈਡੀ ਹੋ ਜਾਂਦਾ। ਮੈਂ ਸਲਾਦ ਦਾ ਸਾਰਾ ਸਮਾਨ ਕਰਸ਼ ਕਰਕੇ ਦਹੀਂ 'ਚ ਮਿਕਸ ਕਰ ਲੈਂਦੀ ਹਾਂ ਤੇ ਉੱਪਰੋਂ ਭੁੱਜਿਆ ਜ਼ੀਰਾ ਤੇ ਕਾਲਾ ਨਮਕ ਮਿਰਚ ਭੁੱਕ ਦਿਓ, ਹਰਾ ਧਨੀਆ ਤੇ ਬਰੀਕ ਕੱਟੀ ਹਰੀ ਮਿਰਚ ਦੀ ਸਜਾਵਟ। ਚਲੋ ਛੱਡੋ, ਮੈਂ ਆਟਾ ਗੁੰਨ ਕੇ ਰੱਖ ਲਿਆ ਤੇ ਆਉਂਦਿਆਂ ਨੂੰ ਪਾਣੀ ਜਾਂ ਸ਼ਰਬਤ ਦੇਣ ਲਈ ਗਲਾਸ ਤੇ ਜੱਗ ਰੈਡੀ ਕਰ ਲਏ ਨੇ। ਬਸ ਹੁਣ ਮੈਂ ਫਰੀ ਹਾਂ, ਥੋੜ੍ਹੀ ਰਾਹਤ ਆ। ਸ਼ੁਕਰ ਹੈ ਇੱਕ ਘੰਟੇ ਤੋਂ ਦਸ ਕੁ ਮਿੰਟ ਉੱਪਰ ਹੋਏ ਨੇ ਤੇ ਮੈਂ ਆਰਾਮ ਕਰਨ ਲਈ ਲੌਬੀ 'ਚ ਬੈਠ ਗਈ ਹਾਂ। ਮੇਰੇ ਫੋਨ ਦੀ ਘੰਟੀ ਵੱਜੀ। ਮੇਰੀ ਬਹੁਤ ਖਾਸ ਦੋਸਤ ਦਾ ਫੋਨ ਆ ਗਿਆ। ਉਹ ਬਹੁਤ ਘੱਟ ਫੋਨ ਕਰਦੀ ਹੈ। ਜਦੋਂ ਹੀ ਉਹਦਾ ਫੋਨ ਆਉਂਦਾ, ਸਾਡੀਆਂ ਗੱਲਾਂ ਘੰਟਿਆਂ 'ਚ ਹੀ ਹੁੰਦੀਆਂ। ਮੇਰੀਆਂ ਬਹੁਤ ਸਾਰੀਆਂ ਮੁਸ਼ਕਲਾਂ ਤਾਂ ਉਹ ਸੌਖਿਆਂ ਹੀ ਹੱਲ ਕਰ ਦਿੰਦੀ ਹੈ ਗੱਲੀਂ ਬਾਤੀਂ। ਕਰਦੀ ਤਾਂ ਮੈਂ ਵੀ ਇਉਂ ਆ, ਪਰ ਮੇਰਾ ਫਿਕਸ ਹੈ ਕਿ ਜੇ ਮੈਂ ਕਿਸੇ ਗੱਲੋਂ ਅਪਸੈਟ ਹੋਵਾਂ ਤਾਂ ਉਹਨੂੰ ਆਥਣੇ ਜਿਹੇ ਫੋਨ ਕਰਦੀ ਹਾਂ, ਤਾਂ ਕਿ ਉਹਦਾ ਵੀ ਦਿਨ ਖਰਾਬ ਨਾ ਹੋਵੇ। ਰਾਤ ਤਾਂ ਸਭ ਦੀ ਸੌਂ ਕੇ ਨਿਕਲ ਜਾਂਦੀ ਹੈ। ਤੇ ਜੇ ਕਦੇ ਕੋਈ ਟੌਪਿਕ ਡਿਸਕਸ ਕਰਨਾ ਹੋਵੇ ਤਾਂ ਜਾਂ ਕੋਈ ਖੁਸ਼ੀ ਸਾਂਝੀ ਕਰਨੀ ਹੋਵੇ ਤਾਂ ਸਵੇਰੇ ਛੇ ਵਜੇ ਹੀ ਲਾ ਲੈਂਦੀ ਹਾਂ ਫੋਨ। ਇਹ ਵੀ ਮੇਰੀ ਆਪਣੀ ਮਰਜ਼ੀ ਹੁੰਦੀ ਹੈ, ਉਹ ਤਾਂ ਅੱਜ ਕੱਲ੍ਹ ਬਿਲਕੁਲ ਫਰੀ ਹੁੰਦੀ।
ਉਹਦੀ ਬੇਟੀ ਛੁੱਟੀਆਂ 'ਚ ਟ੍ਰਿਪ ਤੇ ਗਈ ਹੋਈ ਹੈ। ਪਹਿਲਾਂ ਤਾਂ ਉਹਦਾ ਘਰ ਵਾਲਾ ਬਹੁਤ ਰੁੱਝਿਆ ਰਹਿੰਦਾ ਸੀ, ਪਰ ਅੱਜ ਕੱਲ੍ਹ ਘਰੇ ਹੈ ਤੇ ਬਹੁਤ ਲਹੂ ਪੀਂਦਾ ਉਹਦਾ। ਸੁਭਾਅ ਦਾ ਬੇਹੱਦ ਸ਼ੱਕੀ, ਤਾਂ ਹੀ ਉਹਨੂੰ ਇਕੱਲੀ ਨੂੰ ਕਿਧਰੇ ਜਾਣ ਨਹੀਂ ਦਿੰਦਾ। ਉਂਝ ਉਹਨਾਂ ਦੀ ਆਪਣੀ ਫਾਈਨਾਂਸ ਕੰਪਨੀ ਸੀ, ਪਰ ਹੁਣ ਉਹ ਕੰਪਨੀ ਸੇਲ ਕਰ ਦਿੱਤੀ, ਕਿਉਂਕਿ ਪੈਸਾ ਤੇ ਪ੍ਰਾਪਰਟੀ ਤਾਂ ਬਥੇਰੀ ਬਣਾ ਲਈ ਸੀ ਤੇ ਹੁਣ ਹੋਰ ਸਿਰਦਰਦੀ ਲੈਣ ਦੀ ਹਿੰਮਤ ਨਹੀਂ ਸੀ ਰਹੀ। ਹੁਣ ਤਾਂ ਉਹਨਾਂ ਦੀਆਂ ਦੁਕਾਨਾਂ ਤੇ ਸ਼ੋਰੂਮਾਂ ਦਾ ਕਿਰਾਇਆ ਹੀ ਬਹੁਤ ਆ ਜਾਂਦਾ। ਪਰ ਮੈਂ ਸ਼ੀਨੂ ਨੂੰ ਸਲਾਹ ਦਿੰਦੀ ਹਾਂ ਕਿ ਆਪਣਾ ਬੁਟੀਕ ਖੋਲ੍ਹ ਲਵੇ। ਉਹਨੂੰ ਬਹੁਤ ਸ਼ੌਂਕ ਹੈ ਨਵੇਂ-ਨਵੇਂ ਡਿਜ਼ਾਈਨ ਕਰਨ ਵਾਲੇ ਕਢਾਈ ਕੀਤੇ ਸੂਟਾਂ ਦਾ। ਨਾਲੇ ਬਿਜ਼ੀ ਹੋ ਜਾਊ, ਖੁਸ਼ ਰਹੂ ਤੇ ਨਾਲੇ ਚਾਰ ਪੈਸੇ ਆਪਣੀ ਮਿਹਨਤ ਦੇ ਆਉਣਗੇ। ਆਪਣੇ ਕਮਾਇਆਂ ਦਾ ਵੱਖਰਾ ਹੀ ਆਨੰਦ ਹੁੰਦਾ। ਮੈਂ ਵੀ ਤਾਂ ਇੰਨੀ ਬਿਜ਼ੀ ਹੋਣ ਦੇ ਬਾਵਜੂਦ ਜੌਬ ਕਰਦੀ ਹਾਂ। ਪੈਸੇ ਦੀ ਲੋੜ ਨਾਲੋਂ ਮੈਨੂੰ ਇਹ ਸਾਬਤ ਕਰਨ ਦੀ ਜ਼ਿਆਦਾ ਲੋੜ ਸੀ ਕਿ ਹਾਂ, ਮੈਂ ਵੀ ਕਮਾ ਸਕਦੀ ਹਾਂ। ਕੋਈ ਵਾਰ-ਵਾਰ ਇਹ ਤਾਂ ਨਹੀਂ ਨਾ ਸੁਣਾ ਸਕਦਾ ਕਿ ਕਦੇ ਇੱਕ ਰੁਪਿਆ ਵੀ ਕਮਾਇਆ ਹੋਵੇ ਤਾਂ ਪਤਾ ਲੱਗੇ। ਤਾਂ ਹੀ ਹੁਣ ਪਾਰਟ ਟਾਈਮ ਜੌਬ ਲੱਭ ਲਈ, ਟੌਰ ਨਾਲ ਰਹਿੰਦੀ ਹਾਂ। ਪਰ ਸ਼ੀਨੂ ਹੁਣ ਉਸੇ ਤਰ੍ਹਾਂ ਜਿਉਣ ਦੀ ਆਦੀ ਹੋ ਗਈ ਹੈ ਜਿਵੇਂ ਇੰਨੇ ਸਾਲਾਂ ਤੋਂ ਜਿਉਂ ਰਹੀ ਹੈ। ਉਹ ਪਰ ਖੁਸ਼ ਰਹਿਣਾ ਵੀ ਚਾਹੁੰਦੀ ਹੈ। ਜੇ ਕਦੇ ਕਿੱਧਰ ਜਾਣ ਦਾ ਜੀ ਵੀ ਕਰਦਾ ਤਾਂ ਸਿਰਫ ਮੇਰੇ ਨਾਲ ਜਾਣ ਦੀ ਇਜਾਜ਼ਤ ਹੈ ਉਹਨੂੰ, ਹੋਰ ਕਿਸੇ ਨਾਲ ਨਹੀਂ। ਮੇਰੇ ਨਾਲ ਹੀ ਕਿਉਂ? ਇਹ ਵੀ ਇੱਕ ਘਟਨਾ ਹੀ ਸੀ। ਮੈਂ ਕਾਰ ਚਲਾਉਣੀ ਸਿੱਖੀ ਸੀ ਉਦੋਂ ਤੇ ਲਾਇਸੈਂਸ ਨਵਾਂ ਬਣਾਉਣ ਲਈ ਕਿਸੇ ਦਫ਼ਤਰ ਗਈ। ਮੈਨੂੰ ਹੱਬੀ ਉੱਥੇ ਉਤਾਰ ਗਏ ਸੀ ਤੇ ਕਹਿੰਦੇ ਵਾਪਸੀ ਵੇਲੇ ਆਟੋ ਲੈ ਕੇ ਚਲੀ ਜਾਵੀਂ। ਉੱਥੇ ਮੈਨੂੰ ਮਿਲ ਪਿਆ ਸ਼ੀਨੂ ਦਾ ਹੱਬੀ। ਮੈਨੂੰ ਕਹਿੰਦਾ ਮੈਂ ਵੀ ਉੱਧਰ ਹੀ ਚੱਲਿਆ ਤੁਹਾਡੇ ਵੱਲ, ਆਪਾਂ ਇਕੱਠੇ ਚੱਲਦੇ ਹਾਂ, ਤੁਹਾਨੂੰ ਡਰਾਪ ਕਰ ਦਿਆਂਗਾ। ਮੈਂ ਕਿਹਾ ਨਹੀਂ ਭਾਜੀ, ਮੈਂ ਚਲੀ ਜਾਊਂ। ਉਹ ਤਾਂ ਖਹਿੜਾ ਹੀ ਪੈ ਗਿਆ। ਮੈਂ ਹਾਰ ਕੇ ਕਿਹਾ ਸੌਰੀ ਭਾਜੀ, ਮੈਂ ਆਟੋ ਤੇ ਜਾ ਕੇ ਜ਼ਿਆਦਾ ਕੰਫਰਟੇਬਲ ਹਾਂ। ਬਸ ਫਿਰ ਘਰ ਜਾ ਕੇ ਲੱਗ ਪਿਆ ਬੋਲਣ, ਆਹ ਹੁੰਦੀਆਂ ਨੇ ਸਾਊ ਔਰਤਾਂ, ਸਿੱਖ ਲਾ ਉਹ ਤੋਂ ਕੁਝ। ਮੈਂ ਜ਼ੋਰ ਲਾ ਲਿਆ ਕਿ ਘਰ ਛੱਡ ਆਉਣਾ। ਕਹਿੰਦੀ ਨਹੀਂ, ਮੈਂ ਤਾਂ ਆਟੋ ਤੇ ਹੀ ਜਾਣਾ ਹੈ, ਜੇ ਤੂੰ ਹੁੰਦੀ ਤਾਂ ਝੱਟ ਬਹਿ ਜਾਣਾ ਸੀ। ਕਿ ਫੇਰ ਕੀ ਹੁੰਦਾ, ਨੀਲੂ ਦਾ ਹੱਬੀ ਹੈ। ਮੇਰਾ ਭਾਜੀ ਉਹ ਆ, ਕੀ ਫਰਕ ਪੈਂਦਾ। ਤੇ ਇਹ ਗੱਲ ਵੀ ਮੈਨੂੰ ਸ਼ੀਨੂ ਨੇ ਉਦੋਂ ਹੀ ਦੱਸ ਦਿੱਤੀ ਸੀ। ਬੜਾ ਹੱਸੀਆਂ ਸੀ ਅਸੀਂ ਕਿ ਦੇਖ ਲਓ ਕਿਵੇਂ ਪਰਖਦਾ ਇਹ ਬੰਦਾ ਦੂਜੀਆਂ ਨੂੰ। ਤੇ ਹੁਣ ਤਾਂ ਇਹਦੇ ਹੱਬੀ ਦੀ ਸ਼ੂਗਰ ਹੱਦੋਂ ਵੱਧ ਗਈ, ਸ਼ਰਾਬ ਪੀ ਪੀ ਲਿਵਰ ਖਰਾਬ ਕਰ ਲਿਆ ਤੇ ਹੁਣ ਬੈੱਡ ਤੇ ਹੀ ਹੁੰਦਾ ਜ਼ਿਆਦਾ ਸਮਾਂ। ਆਪ ਜਿੰਨਾ ਚਿਰ ਤਕੜਾ ਸੀ ਕਦੇ ਇੱਧਰ ਉੱਧਰ ਗੋਪੀਆਂ 'ਚ ਹੀ ਰਹਿੰਦਾ ਸੀ। ਅਮੀਰ, ਸਰੀਰੋਂ ਤਕੜੇ ਤੇ ਦਿਮਾਗੋਂ ਸਾਫ਼ ਬੰਦੇ ਨੂੰ ਤਾਂ ਮੱਖੀਆਂ ਵਾਂਗ ਲੱਗ ਜਾਂਦੀਆਂ ਹਾਬੜੀਆਂ ਹੋਈਆਂ ਔਰਤਾਂ। ਇਹ ਵੀ ਤਾਂ ਸੋਹਣੇ ਚੰਮ ਦਾ ਸ਼ੌਕੀਨ ਰਿਹਾ ਸਾਰੀ ਉਮਰ, ਪਰ ਸਜ਼ਾ ਉਹ ਭੁਗਤ ਰਹੀਆਂ ਜਿਹੜੀਆਂ ਇਹੋ ਜਿਹਿਆਂ ਦੇ ਲੜ ਲੱਗ ਜਾਂਦੀਆਂ। ਬਾਹਰਲੇ ਚਸਕਿਆਂ ਤੇ ਸੁਨੱਖੀਆਂ ਦੇ ਸ਼ੌਕੀਨ ਆਪਣੀਆਂ ਨੂੰ ਬਿਨਾਂ ਕਸੂਰੋਂ ਹੀ ਕੈਦ ਜਿਹੀ ਕੱਟਣ ਲਈ ਮਜਬੂਰ ਕਰੀ ਰੱਖਦੇ ਐ। ਇਹ ਵੀ ਤਾਂ ਵਿਚਾਰੀ ਨੇ ਬਹੁਤ ਕੁਝ ਬਿਨਾਂ ਗਲਤ ਦੇ ਹੀ ਸਹਿ ਲਿਆ। ਸੋਹਣੇ ਹੋਣ ਦੀ ਗਲਤੀ ਤੇ ਔਰਤ ਹੋਣ ਦੀ ਗਲਤੀ। ਗੱਲ-ਗੱਲ ਤੇ ਸ਼ੱਕ ਕਰਦਾ। ਹੱਸਣਾ ਤਾਂ ਕੀ, ਉਹ ਤਾਂ ਹੌਂਕਾ ਵੀ ਡਰ ਕੇ ਭਰਦੀ ਐ। ਚਲੋ ਛੱਡੋ, ਪਰ ਹੁਣ ਮੈਂ ਫੋਨ ਨਹੀਂ ਚੁੱਕਣਾ। ਦਿਲ ਤਾਂ ਕਰਦਾ ਉਹਦੇ ਨਾਲ ਗੱਲਾਂ ਕਰਾਂ, ਕੋਈ ਆਪਣੀ ਸੁਣਾਵਾਂ, ਕੋਈ ਉਹਦੀ ਸੁਣਾ, ਪਰ ਹੁਣ ਇਹ ਵਕਤ ਸਹੀ ਨਹੀਂ। ਬਸ ਭੂਆ ਹੁਣੀ ਆਏ ਕਿ ਆਏ, ਇਸ ਕਰਕੇ ਵਿੱਚੋਂ ਹੀ ਫੋਨ ਕੱਟਣਾ ਵੀ ਠੀਕ ਨਹੀਂ ਲੱਗਦਾ। ਥੋੜ੍ਹੇ ਦਿਨ ਪਹਿਲਾਂ ਵੀ ਤਾਂ ਇਉਂ ਹੀ ਹੋਇਆ ਸੀ, ਉਹਨੇ ਮਸਾਂ ਹੀ ਸਮਾਂ ਕੱਢਿਆ ਸੀ ਗੱਲ ਕਰਨ ਲਈ, ਪਰ ਉਸ ਦਿਨ ਮੇਰੇ ਬੱਚਿਆਂ ਦੇ ਸੌਣ ਦਾ ਟਾਈਮ ਹੋ ਗਿਆ ਸੀ। ਉਹ ਮੈਨੂੰ ਵਾਰ-ਵਾਰ ਆਵਾਜ਼ ਮਾਰ ਰਹੀ ਸੀ, ਮੰਮਾ ਆ ਜਾਓ ਹੁਣ, ਫੋਨ ਛੱਡ ਦਿਓ। ਹੱਬੀ ਉਸ ਦਿਨ ਘਰ ਨਹੀਂ ਸੀ। ਮੈਂ ਬੱਚਿਆਂ ਨੂੰ ਜਲਦੀ ਸਵਾ ਦਿੰਦੀ ਹਾਂ, ਸਵੇਰੇ ਜਲਦੀ ਜੋ ਉੱਠਣਾ ਹੁੰਦਾ, ਸੋ ਉਹਦੀ ਗੱਲ ਵਿੱਚ ਵਿਚਾਲੇ ਰਹਿ ਗਈ। ਉਹ ਵੀ ਮਸਾਂ ਹੀ ਦਿਲ ਫਰੋਲਣ ਲੱਗੀ ਸੀ ਕਿ ਲੜੀ ਟੁੱਟ ਗਈ। ਪਰ ਮੈਂ ਕਹਿ ਤਾ ਕਿ ਕੱਲ੍ਹ ਸਵੇਰੇ ਪੂਰੇ ਨੌ ਵਜੇ ਕਾਲ ਕਰੂੰਗੀ, ਚੁੱਕ ਲਵੀਂ ਤੇ ਆਪਾਂ ਗੱਲ ਇੱਥੋਂ ਹੀ ਸ਼ੁਰੂ ਕਰਾਂਗੇ। ਪਰ ਮੇਰੇ ਆਹੀ ਪੰਗੇ ਹੁੰਦੇ। ਉਸ ਦਿਨ ਸਵੇਰੇ ਦਿਨ ਚੜ੍ਹਦੇ ਨੂੰ ਹੀ ਪਿੰਡੋਂ ਇਹਨਾਂ ਦੇ ਚਾਚਾ ਚਾਚੀ ਆ ਗਏ। ਉਹਨਾਂ ਦਾ ਹਸਪਤਾਲ ਕੋਈ ਬਿਮਾਰ ਸੀ ਤੇ ਮੈਂ ਤਾਂ ਹੈਗੀ ਹਾਂ ਚਾਹ ਪਾਣੀ ਰੋਟੀ ਬਣਾ ਕੇ ਖਵਾਉਣ ਵਾਲੀ ਚੰਗੀ ਪਤਨੀ, ਚੰਗੀ ਨੂੰਹ। ਖੈਰ ਛੱਡੋ, ਭੂਆ ਹੁਣੀ ਤਾਂ ਲੰਚ ਕਰਕੇ ਤੇ ਮਗਰੋਂ ਚਾਹ ਪੀ ਕੇ ਤੁਰ ਵੀ ਗਏ ਤੇ ਪਿੱਛੇ ਫੇਰ ਰਹਿ ਗਿਆ ਭਾਂਡਿਆਂ ਦਾ ਢੇਰ ਤੇ ਬੱਚਿਆਂ ਦੀ ਫਰਮਾਇਸ਼। ਉਹਨਾਂ ਸਕੂਲੋਂ ਆ ਕੇ ਕੱਪੜੇ ਤਾਂ ਬਦਲ ਲਏ ਨੇ, ਪਰ ਅੱਜ ਮਹਿਮਾਨਾਂ ਕਰਕੇ ਉਹਨਾਂ ਦੀ ਪਸੰਦ ਦੀ ਕੋਈ ਦਾਲ ਸਬਜ਼ੀ ਨਹੀਂ ਸੀ ਬਣੀ। ਮੈਂ ਫਟਾਫਟ ਮਿੱਠੇ ਚੌਲ ਬਣਾਏ, ਦੋਵੇਂ ਭਰਾ ਖੁਸ਼ ਹੋ ਕੇ ਖਾ ਲੈਂਦੇ ਆ ਤੇ ਢਿੱਡ ਵੀ ਭਰ ਜਾਂਦਾ। ਹੱਬੀ ਨੂੰ ਫੋਨ ਕੀਤਾ ਕਿ ਪੁੱਛ ਲਵਾਂ ਕਦੋਂ ਆਓਗੇ। ਅੱਗੋਂ ਫੋਨ ਰਿੰਗ ਵੱਜ ਕੇ ਬੰਦ ਹੋਈ ਜਾਵੇ, ਫਿਰ ਮੈਸੇਜ ਆਉਂਦਾ ਕਮਿੰਗ। ਮੈਂ ਦੋ ਕੁ ਮਿੰਟ ਸੋਚਦੀ ਹਾਂ ਕਿ ਕਿੱਥੇ ਬੈਠਾ ਅਜੇ ਤੱਕ, ਪਰ ਫਿਰ ਆਪਣੀ ਸੋਚ ਨੂੰ ਉੱਥੇ ਹੀ ਝਿੜਕ ਕੇ ਧਿਆਨ ਹੋਰ ਪਾਸੇ ਕਰ ਲੈਂਦੀ ਹਾਂ। ਖੈਰ ਛੱਡੋ, ਮੈਨੂੰ ਤਾਂ ਪੰਜ ਵੱਜ ਗਏ ਜਦੋਂ ਦੁਬਾਰਾ ਸ਼ੀਨੂ ਨੂੰ ਫੋਨ ਕੀਤਾ। ਉਹ ਅੱਗੋਂ ਹੱਸ ਪਈ। ਮੈਂ ਕਿਹਾ ਸੌਰੀ, ਕੋਈ ਆ ਗਿਆ ਸੀ। ਚੱਲ ਹੁਣ ਦੱਸ ਕਿਹੜੀ ਗੱਲ ਕਰ ਰਹੀ ਸੀ ਤੂੰ? ਕਹਿੰਦੀ ਤੂੰ ਕਹੇਂਗੀ ਇਹੋ ਜਿਹੀਆਂ ਕਹਿੰਦੀ ਤੂੰ ਕਹੇਂਗੀ ਕਿਹੋ ਜਿਹੀਆਂ ਗੱਲਾਂ ਕਰਦੀ ਐ। ਇਸ ਬੰਦੇ ਨੇ ਮੈਨੂੰ ਅੰਤਾਂ ਦੇ ਦੁੱਖ ਦਿੱਤੇ ਆ। ਜਦੋਂ ਦੀ ਇਹਦੇ ਨਾਲ ਵਿਆਹੀ ਆ, ਚਾਅ ਲਾਡ ਤਾਂ ਕਦੇ ਹੀ ਕੀਤਾ ਹੋਣਾ। ਬਾਕੀ ਸਾਰੀ ਉਮਰ ਤਾਂ ਮੇਰੀ ਇਹਦੇ ਤੋਂ ਡਰਦੀ ਦੀ ਲੰਘ ਗਈ ਆ। ਆਹ ਨਹੀਂ ਕਰਨਾ, ਉਹ ਨਹੀਂ ਕਰਨਾ, ਇੱਥੇ ਨਹੀਂ ਬਹਿਣਾ, ਇੱਥੇ ਖਲੋਣਾ। ਤੇ ਜੇ ਕਦੇ ਮੈਂ ਕੋਈ ਸਵਾਲ ਕਰ ਦੇਣਾ ਤਾਂ ਤੇਰੀ ਮਾਂ ਦੀ, ਤੇਰੀ ਭੈਣ ਦੀ। ਬਹੁਤ ਅੱਕੀ ਪਈ ਆਂ ਮੈਂ ਇਹਦੀਆਂ ਮਨਮਰਜ਼ੀਆਂ ਤੋਂ, ਆਪ ਹੁਦਰੀਆਂ ਤੋਂ ਤੇ ਆਪਣੀ ਜ਼ਿੰਦਗੀ ਤੋਂ।
ਇੱਕ ਦਿਨ ਮੈਨੂੰ ਕਹਿੰਦਾ, ਜਵਾਨੀ ਤਾਂ ਸੋਹਣੀ ਬਣ ਬਣ ਕੱਢ ਲਈ ਤੇ ਹੁਣ ਬੁਢਾਪਾ ਕਿਵੇਂ ਕੱਟੇਂਗੀ? ਡਰ ਤਾਂ ਇਹਨੂੰ ਆਪਦਾ ਮਾਰਦਾ ਕਿ ਹੁਣ ਕਿਸੇ ਦੇ ਨੇੜੇ ਲੱਗਣ ਜੋਗਾ ਨਹੀਂ ਰਿਹਾ ਤੇ ਮੈਨੂੰ ਐਵੇਂ ਬਕਵਾਸ ਕਰਦਾ ਰਹਿੰਦਾ। ਸ਼ੀਨੂ ਅੱਜ ਆਪਣੇ ਭਰੇ ਅੰਦਰ ਨੂੰ ਖਾਲੀ ਕਰਨ ਲਈ ਕਾਹਲੀ ਸੀ। ਕਾਫੀ ਕੁਝ ਤਾਂ ਮੈਨੂੰ ਪਤਾ ਹੀ ਸੀ, ਪਰ ਕਈ ਕੁਝ ਉਹਨੇ ਪਹਿਲੀ ਵਾਰ ਦੱਸਿਆ। ਕਹਿੰਦੀ ਕਈ ਮਹੀਨਿਆਂ ਤੋਂ ਮੈਂ ਆਪਣੇ ਸਾਰੇ ਯੂਨੀਵਰਸਿਟੀ ਨਾਲ ਪੜ੍ਹਨ ਵਾਲੇ ਮੇਲ ਦੋਸਤਾਂ ਨੂੰ ਮੁੜ ਤੋਂ ਲੱਭਣ ਲੱਗ ਪਈ ਸੀ। ਤੂੰ ਹੀ ਤਾਂ ਇਹ ਸਲਾਹ ਦਿੱਤੀ ਸੀ, ਉਹ ਸਾਰੇ ਹੀ ਆਪਣੀ ਜ਼ਿੰਦਗੀ 'ਚ ਵਧੀਆ ਖੁਸ਼ਹਾਲ ਨੇ। ਕੋਈ ਕਿਸੇ ਫੀਲਡ 'ਚ ਨਿੱਤਰ ਗਿਆ, ਕੋਈ ਕਿਸੇ 'ਚ। ਦੋ ਚੌਂਦੀਆਂ ਤਾਂ ਲਵ ਮੈਰਿਜਾਂ ਹੋਈਆਂ ਸੀ ਤੇ ਉਹਨਾਂ ਦੀਆਂ ਤਾਂ ਘਰ ਵਾਲੀਆਂ ਨਾਲ ਵੀ ਮੇਰੀ ਜਾਣ ਪਛਾਣ ਹੈਗੀ ਉਹ ਸੀ, ਤਾਂ ਕਰਕੇ ਉਹਨਾਂ ਨਾਲ ਵੀ ਬਰਾਬਰ ਗੱਲਬਾਤ ਹੋਣ ਲੱਗ ਪਈ। ਤੇ ਉਹ ਜਿਹਨੂੰ ਮੈਂ ਬਹੁਤ ਚੰਗੀ ਲੱਗਦੀ ਸੀ ਤੇ ਜੋ ਮੇਰੇ ਘਰ ਰਿਸ਼ਤਾ ਭੇਜਣਾ ਚਾਹੁੰਦਾ ਸੀ, ਤੇ ਮੈਂ ਮੇਰੇ ਘਰਦਿਆਂ ਦੀਆਂ ਸਖਤ ਹਦਾਇਤਾਂ ਕਰਕੇ ਚੁੱਪ ਵੱਟ ਲਈ ਸੀ, ਉਹਨੂੰ ਵੀ ਮੈਂ ਲੱਭ ਲਿਆ। ਉਹ ਬਹੁਤ ਵਧੀਆ ਸੈਟਲ ਹੈ। ਹੁਣ ਮੈਂ ਉਹਨੂੰ ਕਿਵੇਂ ਦੱਸਾਂ ਕਿ ਤੈਨੂੰ ਗਵਾ ਕੇ ਮੈਂ ਆਪਣੇ ਲਈ ਆਹ ਕੀ ਲੱਭਿਆ ਸੀ? ਨਹੀਂ ਦੱਸ ਸਕੀ, ਪਰ ਆਪਣੀਆਂ ਨਿੱਕੀਆਂ ਨਿੱਕੀਆਂ ਗੱਲਾਂ ਉਹਦੇ ਨਾਲ ਕਰਨ ਲੱਗ ਪਈ। ਉਹ ਵੀ ਹੰਗਾਰੇ ਭਰਨ ਲੱਗ ਪਿਆ। ਉਹ ਕਈ ਵਾਰ ਪੁੱਛਦਾ, ਤੂੰ ਖੁਸ਼ ਹੈਂ? ਮੈਂ ਟਾਲ ਜਾਂਦੀ। ਤੇ ਇੱਕ ਦਿਨ ਮਨ ਕਿਸੇ ਗੱਲੋਂ ਬਹੁਤਾ ਅੱਕਿਆ ਪਿਆ ਸੀ ਤਾਂ ਮੈਂ ਉਹਨੂੰ ਸਭ ਕੁਝ ਦੱਸ ਦਿੱਤਾ ਕਿ ਉਹਦੀ ਪਸੰਦ ਜੋ ਕਿਸੇ ਵੱਡੇ ਘਰ ਦੀ ਮਾਲਕਣ ਬਣ ਬੈਠੀ ਸੀ, ਬਹੁਤੀ ਖੁਸ਼ ਨਹੀਂ ਹੈ। ਉਹ ਜਿਵੇਂ ਬੇਵਸ ਜਿਹਾ ਹੋ ਗਿਆ। ਇਹ ਗੱਲ ਵੀ ਉਹਨੇ ਹੁਣ ਕੀਤੀ ਮੇਰੇ ਨਾਲ, ਜਦੋਂ ਮੈਂ ਇੱਕ ਦਿਨ ਐਵੇਂ ਹੀ ਉਹਦੇ ਨਾਲ ਗੱਲ ਕਰਕੇ ਰੋ ਪਈ ਸੀ। ਮੇਰਾ ਭਰਿਆ ਮਨ ਮਹਿਸੂਸ ਕਰਕੇ ਉਹ ਮੇਰੇ ਹੁੰਗਾਰੇ ਭਰਨ ਲੱਗ ਪਿਆ। ਸੱਚੀ ਬਹੁਤ ਦੁਖੀ ਜਿਹਾ ਹੋਇਆ ਸੀ ਮੇਰੀਆਂ ਤਕਲੀਫਾਂ ਸੁਣ ਕੇ। ਇੱਕ ਦਿਨ ਕਹਿੰਦਾ, ਸ਼ੀਨੂ, ਜਿਸ ਦਿਨ ਤੋਂ ਨਾ ਤੇਰੇ ਨਾਲ ਗੱਲ ਹੋ ਰਹੀ ਹੈ, ਉਸ ਦਿਨ ਤੋਂ ਮੇਰੇ ਪਰਿਵਾਰ ਨਾਲ ਮੇਰੀ ਦੂਰੀ ਜਿਹੀ ਬਣਨ ਲੱਗ ਪਈ ਹੈ ਤੇ ਮੈਂ ਨਹੀਂ ਚਾਹੁੰਦਾ ਕਿ ਸਾਰੇ ਬਿਨਾਂ ਕਸੂਰੋਂ ਹੀ ਕੋਈ ਸਜ਼ਾ ਕੱਟਣ। ਉਹਨੇ ਮੈਨੂੰ ਆਪਣੀ ਮੁਹੱਬਤ ਦਾ ਵਾਸਤਾ ਦੇ ਕੇ ਮੁੜ ਫੋਨ ਤੇ ਗੱਲ ਨਾ ਕਰਨ ਦੀ ਸਹੁੰ ਜਿਹੀ ਪਾ ਦਿੱਤੀ। ਕਹਿੰਦਾ, ਆਪਣੀ ਕੀਮਤ ਸਮਝ ਤੇ ਆਪਣੀ ਸ਼ਖਸੀਅਤ ਨੂੰ ਨਿਖਾਰ ਲੈ, ਕੀ ਤੋਂ ਕੀ ਬਣ ਗਈ ਐ। ਤੇ ਮੁੜ ਉਸ ਨਾਲ ਦੁਬਾਰਾ ਗੱਲ ਕਰਨ ਦੀ ਮੇਰੀ ਹਿੰਮਤ ਨਹੀਂ ਹੋਈ। ਬੜਾ ਔਖਾ ਕੱਢਿਆ ਆ ਸਮਾਂ, ਪਰ ਹੁਣ ਜੀ ਕਰਦਾ ਕਿ ਉਹਦੇ ਨਾਲ ਨਾ ਸਹੀ, ਉਹਦੀਆਂ ਗੱਲਾਂ ਤਾਂ ਕਿਸੇ ਨਾਲ ਕਰ ਲਵਾਂ। ਬਸ ਆਹੀ ਗੱਲ ਸੁਣਾਉਣ ਨੂੰ ਫੋਨ ਕਰਦੀ ਸੀ। ਉਹ ਮੈਨੂੰ ਆਖਦੀ ਹੈ, ਚਲੋ ਛੱਡੋ, ਮੈਂ ਤਾਂ ਖੁਦ ਆਪਣੇ ਵਾਲੇ ਹੱਥੋਂ ਤੰਗ ਆਂ ਕਿ ਘਰੋਂ ਜਾ ਕੇ ਮੈਨੂੰ ਫੋਨ ਨਹੀਂ ਕਰਦਾ, ਜੱਫੀ ਪਾ ਕੇ ਤੁਰ ਜਾਂਦਾ ਤੇ ਰੋਂਦੀ ਦੇ ਹੰਝੂ ਨਹੀਂ ਪੂੰਝਦਾ। ਜਦੋਂ ਕਦੇ ਮੈਂ ਫੋਨ ਕਰਾਂ ਤਾਂ ਚੱਕਦਾ ਹੀ ਨਹੀਂ। ਜੇ ਕੋਈ ਗੱਲ ਪੁੱਛਣੀ ਹੁੰਦੀ ਤਾਂ ਬੱਚਿਆਂ ਤੋਂ ਵਾਇਸ ਮੈਸੇਜ ਕਰਵਾ ਦਿੰਦੀ ਹਾਂ, ਤਾਂ ਜਵਾਬ ਦਿੰਦਾ। ਤੇ ਵੀਡੀਓ ਕਾਲ ਮੈਂ ਤਾਂ ਭੁੱਲ ਕੇ ਵੀ ਨਹੀਂ ਕਰਦੀ। ਪਹਿਲੀ ਗੱਲ ਤਾਂ ਉਹਨੇ ਚੁੱਕਣੀ ਨਹੀਂ, ਦੂਜਾ ਮੈਥੋਂ ਵੀ ਕਿਹੜਾ ਕੁਝ ਦੇਖ ਸੁਣ ਹੋਣਾ ਕਿ ਕੌਣ ਆਸ-ਪਾਸ। ਪਰ ਇੰਨੀਆਂ ਵੀ ਕੱਚੀਆਂ ਗੋਲੀਆਂ ਨਹੀਂ ਖੇਡੀਆਂ ਉਹਨੇ। ਕਈ ਵਾਰ ਆਪ ਜਦੇ ਘਰੇ ਨਾ ਆਉਣਾ ਹੋਵੇ ਤੇ ਅਚਾਨਕ ਬਾਹਰ ਰਹਿਣ ਦਾ ਪ੍ਰੋਗਰਾਮ ਬਣੇ, ਰਾਤ ਨੂੰ ਅੱਠ ਕੁ ਵਜੇ ਵੀਡੀਓ ਕਾਲ ਲਾ ਲੈਂਦਾ। ਮੈਂ ਵੀ ਚੁੱਕਦੀ ਨਹੀਂ, ਮੈਨੂੰ ਪਤਾ ਹੁੰਦਾ ਕਿ ਬਹਾਨੇ ਜਿਹੇ ਬਣਾਊ ਕਿ ਇੱਥੇ ਬੈਠੇ ਆਂ, ਉੱਥੇ ਬੈਠੇ ਆਂ। ਪਰ ਅੱਜ ਸ਼ੀਨੂ ਦੇ ਉਸ ਦੋਸਤ ਦੀ ਗੱਲ ਸੁਣ ਕੇ ਇੱਕ ਗੱਲ ਤਾਂ ਸਮਝ ਆਈ ਕਿ ਇਹੋ ਜਿਹੇ ਹੀ ਤਾਂ ਹੁੰਦੇ ਨੇ ਬੰਦੇ, ਜਿਹੜੇ ਜਾਣਦੇ ਨੇ ਕਿ ਕਿਹਦੀ ਥਾਂ ਕਿੱਥੇ ਹੈ, ਜਿਨ੍ਹਾਂ ਨੂੰ ਪਤਾ ਹੁੰਦਾ ਕਿ ਮੁਹੱਬਤ ਨੂੰ ਕਿਹੜੀ ਥਾਂ ਰੱਖਣਾ ਹੈ ਤੇ ਦੋਸਤੀ। ਖੈਰ ਛੱਡੋ, ਮੈਂ ਸ਼ੀਨੂ ਨੂੰ ਕਿਸੇ ਦਿਨ ਲੰਬੀ ਡਰਾਈਵ ਤੇ ਲੈ ਕੇ ਜਾਊਂਗੀ ਤੇ ਪੂਰਾ ਦਿਨ ਉਹਦੇ ਨਾਲ ਖੂਬ ਮਸਤੀ ਕਰੂੰਗੀ, ਉਹਦੇ ਨਾਲ ਉਹਦੇ ਦਿਲ ਦੀਆਂ ਗੱਲਾਂ ਕਰੂੰਗੀ। But I really like that type of man, the real hero.